ਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਤੇ ਨਰਾਵਾਲੀ ਪਿੰਡ ਜੋ ਕਿ ਆਪਣੇ ਕਲਨੌਰ ਤੋਂ ਗਰਦਾਸਪੁਰ ਤੇ ਗਰਦਾਸਪੁਰ ਤੋਂ ਜਿਹੜਾ ਕਰਨੌਰ ਲਿੰਕ ਤੇ ਸਥਿਤ ਇਹ ਬਿਲਣਾ ਚੱਲ ਰਿਹਾ ਹੈ ਸੋ ਮੈਂ ਕਰਨਾ ਮੈਂ ਨੂੰ ਕਹਾਂਗਾ ਵੀ ਇੱਕ ਵਾਰੀ ਜੜੀਆਂ ਨੇ ਗੋੜ ਬੰਦੀਆਂ ਤਸਵੀਰਾਂ ਜੋ ਵਿਖਾ ਦਿੱਤੀ ਜਾਣ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੋੜਾ ਪੂਰੀ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬੜ ਰਿਹਾ ਹੈ ਸੋ ਸਰਦੀਆਂ ਦੇ ਮੌਸਮ ਦੇ ਵਿੱਚ ਗੋੜ ਦੀ ਜਿਹੜੀ ਖਪਤ ਆ ਬਿਲਕੁਲ ਜਿਆਦਾ ਜਿਹੜੀ ਵੱਧ ਜਾਂਦੀ ਆ ਤੋ ਕਈ ਵਾਰ ਜਿਹੜਾ ਮਤਲਬ ਖਾਣਾ ਖਾਣ ਤੋਂ ਬਾਅਦ ਵੀ ਜਿਹੜਾ ਲੋਕ ਇਸ ਨੂੰ ਜਿਹੜਾ ਖਾਂਦੇ ਨੇ ਤੇ ਕਈ ਵਾਰ ਕਈ ਜਿਹੜੀਆਂ ਮਤਲਬ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਇਸਤੇਮਾਲ ਹੁੰਦੀਆਂ ਖਾੜੂਗੀਆਂ ਤਾਂ ਚਲੋ ਵਾਦੀ-ਵਾਦੀ ਆ ਔਰ ਚੀਜ਼ਾਂ ਜਿਹੜੀਆਂ ਇਹ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਤੋ ਸਾਡੇ ਨਾਲ ਇਸ ਗੁਰਦੇ ਜੋ ਮਾਲਕ ਨੇ ਜੋ ਇਸ ਨੂੰ ਸਾਰਾ ਬਣਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਕੀ ਪਾਜੀ ਆਪਰਾ ਨਾਮ ਮੇਰਾ ਠਾਕੁਰ ਰਜੇਸ਼ ਸਿੰਘ ਇਹ ਦੇਖੋ ਇਹ ਇਹ ਪਾਜੀ ਕਦੋਂ ਤੋਂ ਜਿਹੜਾ ਆਪਣੇ ਗੁਰਜਾ ਬਣਾ ਰਹੇ ਮੈਂ 3 ਸਾਲ ਤੋਂ ਸ਼ੁਰੂ ਕੀਤਾ ਮੈਂ ਫੋਪੇਲੇ ਫੌਜੀ ਸੀ ਫੌਜ ਤੋਂ ਬਾਅਦ ਵਿੱਚ ਆਣ ਕੇ ਤੇ ਆਪਣਾ ਸ਼ਿਮਟ ਦਾ ਕੰਮ ਖੋਲਿਆ ਇਹ ਫੌਜ ਤੋਂ ਬਾਅਦ ਕਿਵੇਂ ਮੰਨ ਦੇ ਵਿੱਚ ਆ ਪੀਏ ਗੁਰਦਾ ਹੀ ਜਿਹੜਾ ਕੰਮ ਕਰਦਾ ਮੰਨ ਦੇ ਵਿੱਚ ਮੈਂ ਆਇਆ ਮੈਂ ਭਈਆਂ ਬੂਈਆਂ ਕੋਲ ਗੁਰਦ ਲੈਂਦਾ ਸੀ ਤੇ ਗੁਰਦ ਲਿਆਉਣ ਤੋਂ ਪਹਿਲੇ ਉੱਥੇ ਵਿੱਚ ਮਲਾਫਟ ਕਰਦੇ ਸੀ ਮੁਕੀ ਮਲਾਫਟ ਹੁੰਦੀ ਆਦੀ ਮਲਾਫਟੋ ਕਦੀ ਜਦੋਂ ਗੋੜਲੇ ਵਾਲਾ ਰੱਖਣਾ ਸੀ ਉਹ ਗੋੜਨੋਂ ਵਿੱਚ ਉਹਦੇ ਵਿੱਚ ਗੋੜ ਠੀਕ ਨਹੀਂ ਹੁਣਾ ਵੀ ਯਾਨੀ ਕਿ ਖਰਾਬ ਹੋ ਜਾਣਾ ਉਹਦੇ ਵਿੱਚ ਚੀਨੀ ਪਉਂਦੇ ਸੀ ਚੀਨੀ ਹਾਂਜੀ ਉਸ ਤੋਂ ਬਾਅਦ ਕਦੀ ਕੋਈ ਨਾ ਕੋਈ ਕੈਮੀਕਲ ਪਉਂਦੇ ਹੀ ਕੋਈ ਜਿਵੇਂ ਹੁਣ ਮਤਲਬ ਚਾਹ ਬਣਦੀ ਆ ਜਾਂ ਕੋਈ ਚੀਜ਼ਾਂ ਬਣਦੀ ਉਹਨਾਂ ਦੇ ਵਿੱਚ ਪਉਂਦੇ ਆ ਸਾਰੀ ਇਹ ਗੋੜਨ ਦਾ ਜਿਹੜਾ ਰਿਜ਼ਲਟ ਆ ਮਿਲ ਜਾਂਦਾ ਜਾਂ ਤੇ ਚਾਹ ਖਰਾਬ ਹੋ ਜਾਂਦੀ ਆ ਤੇ ਜਾਂ ਜਦੋਂ ਹੋਰ ਵੀ ਕੋਈ ਚੀਜ਼ ਦੇ ਵਿੱਚ ਸੌਂਡ ਵਗੈਰਾ ਜਾਂ ਕਿਸੇ ਚੀਜ਼ ਦੇ ਵਿੱਚ ਇਸਤੇਮਾਲ ਕਰਦੇ ਆ ਉਹ ਮਤਲਬ ਮੈਨੂਫੈਕਚਰ ਹੋਈ ਜਾਂ ਖਰਾਬ ਹੋ ਜਾਂਦੀ ਆ ਉਹ ਕਿਵੇਂ ਦੇ ਦਸ ਉਹ ਖਰਾਬ ਹੋ ਜਾਂਦਾ ਹੀ ਤੇ ਉਹ ਇਦਾਂ ਹੀ ਤੇ ਗੁਰ ਰਹਿਦਾ ਨਹੀਂ। ਉਹੀ ਮੇਰੇ ਕੋਲ ਜਿਹੜਾ ਗੁਰ ਲੈ ਕੇ ਜਾਂਦੇ ਨੇ ਉਹ ਘੱਟੋ ਘੱਟ 6-7 ਮਹੀਨੇ 9 ਮਹੀਨੇ ਤੱਕ ਕੱਢ ਜਾਂਦੇ ਨੇ। ਕੱਢ ਜਾਂਦੇ ਨੇ। ਹਾਂਜੀ। ਇਹ ਮਤਲਬ ਕੱਲਾ ਜਿਹੜਾ ਗੁਰ ਸਪੈਸ਼ਲ ਭਲਾੜੇ ਦੇ ਜਾਂ ਕੋਈ ਪੀਸ ਵਗੈਰਾ ਵੀ ਨਹੀਂ ਆਹ ਦੇਖੋ ਪੇਸ਼ਿਆਂ ਵਾਲਾ ਪੂਰਾ ਹੁੰਦਾ ਦੂਜਾ ਬੂੜਾ ਨਹੀਂ ਹੋ ਰਿਹਾ। ਜਿੱਦਾਂ ਕੋਈ ਆਪਣੇ ਆਕੇ ਵੀ ਅਸੀਂ ਉਹ ਬਣਾ ਦਈਏ ਸੁੰਡ ਵਾਲਾ ਗੁਰ ਬਣਾ ਦਈਏ ਉਹਨਾਂ ਨੇ ਕਿੰਨੇ ਵੀ ਤੁਸੀਂ ਆਪਣਾ ਸਮਾਨ ਲਾਇਓ ਵੀ ਜਿੰਨਾ ਆਪਣੇ ਆਪਣੇ ਵੀ ਖੁੱਲਾ ਸਮਾਨ ਪਾਣਗੇ। ਜਿਹੜੇ ਵੇਚਣ ਵਾਲੇ ਆ ਉਹ ਕੀ ਕਰਦੇ ਨੇ ਉਹ ਥੋੜਾ ਸਮਾਨ ਪਾਉਂਦੇ ਨੇ ਤੇ ਇਹਸ਼ ਕਰਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਮਾਨ ਲਾਇਓ ਨਹੀਂ ਜਿਵੇਂ ਜਿਹੜੀ ਅੱਜ ਦੀ ਡਿਮਾਂਡ ਹੈ ਕਈ ਜਿਹੜਾ ਸ਼ੌਂਕੀਆ ਤੌਰ ਤੇ ਸ਼ਹਿਰੀ ਲੋਕ ਖਾਂਦੇ ਨੇ ਉਹ ਕੀ ਚੀਜ਼ਾਂ ਮਤਲਬ ਲਿਆ ਪਾ ਸਕਦੇ ਨੇ ਵਿੱਚ ਕਿਹੜੇ ਕਿਹੜੇ ਚੀਜ਼ ਜਿਹੜੀ ਆ ਪਾਉਂਦੇ ਸਰ ਪਾ ਸਕਦੇ ਉਹਦੇ ਵਿੱਚ ਬਦਾਮ ਪਾ ਲੋ ਕਾਜੂ ਪਾ ਲੋ ਕਿਸ਼ਮਿਸ ਪਾ ਲੋ ਤੇ ਉਸ ਤੋਂ ਬਾਅਦ ਵਿੱਚ ਗਿੜੀ ਦਾ ਬੂੜਾ ਪਾ ਲੋ ਮੂੰਗਫਲੀ ਪਾ ਲੋ ਹਾਂਜੀ ਉਹ ਇਹ ਕਿੰਨਾ ਚਿਰ ਤੱਕ ਜਿਹੜਾ ਮਤਲਬ ਮੈਨੂਫੈਕਚਰ ਨਹੀਂ ਹੋ ਸਕਦਾ ਕਿੰਨਾ ਚਿਰ ਤੱਕ ਮਤਲਬ ਖਰਾਬ ਨਹੀਂ ਹੁੰਦਾ ਉਹਨੂੰ ਇਹਦੀ ਭਾਜੀ ਸਾਮ ਸੰਭਾਲ ਹੁੰਦੀ ਐ ਜਿੱਦਾਂ ਹੁਣ ਅਸੀਂ ਡੱਬੇ ਦੇ ਵਿੱਚ ਰੱਖ ਲਓ ਬੰਦ ਕਰਕੇ ਤੇ ਥੋੜਾ ਬੋੜਾ ਖਾਂਦੇ ਰਹੋ ਜਿੰਨਾ ਖਾਣਾ ਕੱਢਣਾ ਉਹਨਾਂ ਖਾਈ ਜਾਓ ਉਸ ਤੋਂ ਬਾਅਦ ਵਿੱਚ ਇਹਨੂੰ ਰੱਖੋ ਸੌਣ ਭਾਦਰੂ ਮਹੀਨੇ ਦਾ ਕੱਢੀ ਜਾਂਦਾ ਜਿਵੇਂ ਪਹਿਲਾਂ ਤਾਂ ਟਮਟਮਾ ਚੱਲਦਾ ਸੀ ਮਤਲਬ ਬੇਨਾਂ ਕਿਤੇ ਕਿਤੇ ਚੱਲਦਾ ਹੁਣ ਤੇ ਮਨ ਖਰ ਇਹਦੀ ਖਪਤ ਵੀ ਵੱਧ ਗਈ ਆ ਤੇ ਡਿਮਾਂਡ ਵੀ ਵੱਧ ਗਈ ਹਾਂਜੀ ਕਿਵੇਂ ਬਿਸਕਟ ਬਾਂਡੇ ਨੇ ਜਾਂ ਮਤਲਬ ਹੋਰ ਚੀਜ਼ਾਂ ਦੇ ਵਿੱਚ ਕਰੀ ਜਾਂਦਾ ਤੁਸੀਂ ਇਦਾਂ ਦਾ ਪ੍ਰੋਜੈਕਟ ਨਹੀਂ ਅਜੇ ਤੱਕ ਕਿਤੇ ਚੱਲ ਨਹੀਂ ਹਜੇ ਨਹੀਂ ਚੱਲੂਗੀ ਤਾਂ ਸਾਡਾ ਇਰਾਦਾ ਵੀ ਅੱਗੇ ਕਰਾਂਗੇ ਹੀ ਚੱਲਦੇ ਰਹਿ ਵੀ ਇਹ ਵੀ ਤੇ ਇਹ ਇਹਦਾ ਇਹ ਸਾਨੂੰ ਇਹ ਆ ਵੀ ਇਹਦੀ ਸਾਡੀ ਖਪਤ ਹੈ ਵੀ ਲੋਕੀ ਚੀਨੀ ਤੋਂ ਪਿੱਛੇ ਹਟ ਰਹੇ ਨੇ ਤੇ ਗੁਰਜ ਜੀ ਜਿਦਾ ਜ਼ਿਆਦਾ ਸੂਗਰ ਦੇ ਕਾਰਨ ਗੁਰ ਨੂੰ ਵੀ ਇਹ ਸੋਚਦੇ ਮੇਰੇ ਕੋ ਤੇ ਹੀ ਰਕਾਰਨ ਕਰਦੇ ਵੀ ਇਹ ਬਿਨਾ ਚੀਨੀ ਤੋਂ ਪਿਛਲੇ ਸਾਲ ਨਾਲ ਉਹ ਤੇ ਐਰ ਕਾ ਸਾਲ ਦੇ ਵਿੱਚ ਡਿਮਾਂਡ ਵਧਦੀ ਹੈ ਮੇਰੀ ਜ਼ਿਆਦਾ ਡਿਮਾਂਡ ਹੈ ਹਾਂਜੀ ਪਿਛਲੇ ਸਾਲ ਮਤਲਬ ਰੇਟ ਕਿਵੇਂ ਤਿਆਰ ਕਾ ਮਤਲਬ ਕਿਵੇਂ ਪਿਛਲੇ ਸਾਲ ਆਈ ਜਾਨਕਿਆ ਕੀ ਗੰਨੇ ਦਾ ਰੇਟ ਵਧ ਗਿਆ ਜੀ ਤਾਂ ਕਿ ਰੇਟ ਵੀ ਵਧਾ ਦਿੱਤਾ ਨੇ ਤੇ ਗੰਨਾ ਨੂੰ 380 90 ਮਿਲ ਜਾਂਦੇ ਆ ਕੀ ਗੰਨਾ 410 400 ਮਿਲ ਜਾਂਦਾ ਇਸ ਕਰਕੇ ਰੇਟ ਥੋੜਾ ਵਧਾ ਦਿੱਤਾ ਹੈ ਕੀ ਲੱਗਦਾ ਨਹੀਂ ਪਿਛਲੇ ਨਾਲੋਂ ਐਰਕਾ ਝਾੜ ਦੇ ਵਿੱਚ ਨਾ ਕੋਈ ਫਰਕ ਕੋਈ ਬਦਲਾਅ ਚ ਆਉਣੀ ਹੁੰਦਾ ਕੋਈ ਬਦਲਾਅ ਨਹੀਂ ਹੈ ਮਤਲਬ ਕਿ ਇਹ ਹੁੰਦਾ ਨੇ ਕਈ ਮਤਲਬ ਲੋਕਾਂ ਨੇ ਮਤਲਬ ਜਿਹੜਾ ਗੰਨਾ ਜਿਹੜਾ ਕਮਾਦਾ ਡੱਕੇ ਹੁੰਦੇ ਨੇ ਤੇ ਗਰਮੀਆਂ ਤੇ ਗਾੜੀ ਮੌਸਮ ਦੇ ਵਿੱਚ ਜਾ ਕੇ ਜਦੋਂ ਮੈਂ ਕੱਢਾਂਗੇ ਤੇ ਮਤਲਬ ਉਹ ਜਿਹੜੀ ਵਾਧ ਨਿਕਲਦੀ ਇਵੇਂ ਕਿਸੇ ਹਿਸਾਬ ਕਿਵੇਂ ਇਹ ਭਾਜੀ ਠੀਕ ਹੈ ਜਿਹੜਾ ਮੋੜਾ ਕਮਾਦਾ ਮੋੜੇ ਕਮਾਦ ਦੇ ਵਿੱਚ ਗੁਰ ਜਿਹੜਾ ਇਸ ਵੇਲੇ 12 ਕਿਲੋ ਨਿਕਲ ਜਾਂਦਾ ਹੈ ਕੋਇ ਇੱਕ ਕੁਆਂਟਲ ਦਾ 10 ਕਿਲੋ ਇਹ ਤੁਸੀਂ ਜਿਹੜਾ ਕਰ ਰਹੇ ਹੋ ਜਿਹੜਾ ਜੂਜੋ ਕਿੰਨੇ ਕਿੰਨੇ ਨੰਬਰ ਜਿਹੜਾ ਕਮਾਦਾ ਫਰਾਦੀ ਜੂਜੋ ਇਹ 85 ਵੀ ਲੈਨੇ ਆ 239 ਵੀ ਲੈਨੇ ਆ 18 ਕਮਾਦਾ ਵੀਰ ਨੇ 838 ਦਾ ਨਹੀਂ ਵੀਰ ਤੇ ਤਾਂ ਹੀ ਪਹਿਲੇ ਜਿਹਦੇ ਕੋਲੋਂ ਵੀਰ ਕੋਲ ਲੈਣਾ ਸੀ ਗੰਨਾ ਉਹਦੇ ਕੋਲ ਪਹਿਲੇ ਉਹਨੂੰ ਕਹਿੰਦਾ ਵੀ ਸਾਨੂੰ ਇੱਕ ਦੋ ਪੱਤ ਛਿਲਕੇ ਦੇ ਦੋ ਤਿੰਨ ਕੁਆਂਟਲ ਛਿਲਕੇ ਦੇ ਉਹਦਾ ਹੀ ਰਿਜ਼ਲਟ ਵੇਖੀਏ ਤੇ ਫੇਰ ਅਈ ਗੋੜ ਕੱਟਨੇ ਸਰ ਜ਼ਿੰਮੇਵਾਰ ਤੋਂ ਪਰਚੇਜ਼ ਕਰਦੇ ਕਿ ਆਪਣਾ ਵੀ ਕੁਝ ਲਾਇਆ ਨਹੀਂ ਮੈਂ ਆਪਣਾ ਵੀ ਲਾਇਆ ਤਾਂ ਕਿ ਲੱਗ ਮੇਰੇ ਕੋਲ ਆਪਣਾ ਵੀ ਹੈ ਤੇ ਬਾਕੀ ਜਿਮਿਦਾਰ ਕੋ ਪਰਚੇਜ ਘਟਨਾ ਜਿਮਿਦਾਰ ਨੂੰ ਆਪਣਾ ਪੂਰਾ ਮਾ ਡੇਟ ਦੇਣਾ ਤੇ ਇਹ ਹੁਣ ਜਿਹੜੀ ਇੱਥੇ ਕੋਈ ਮਤਲਬ ਕੈਮੀਕਲ ਦੀ ਜਾਂ ਕੋਈ ਮਤਲਬ ਐਂਗਲ ਦੀ ਲੋੜ ਦੀ ਕਿਸੇ ਦਾ ਛੋੜਾ ਪਾਉਂਦੇ ਆ ਬਾਕੀ ਕੋਈ ਕੈਮੀਕਲ ਉਹ ਵੀ ਮਤਲਬ ਜਿਹੜੀ ਥੋੜੀ ਬੋ ਸਫਾਈ ਵਾਸਤੇ ਹਾਂਜੀ ਸਫਾਈ ਵਾਸਤੇ ਤੇ ਕੀ ਮਤਲਬ ਇਹਦਾ ਭਰਾਈ ਜਿਹੜਾ ਕੀ ਮਤਲਬ ਰਹਿੰਦਾ ਭਰਾਈ ਹੀ 90 ਰੁਪਏ ਦੇਣ ਦੇ ਜੇ ਇਸਟਾ ਮਤਲਬ ਬਿਲਕੁਲ ਸੋਧ ਬਿਲਕੁਲ ਸੋਧ ਤੇ ਇਹ ਜੇ ਮਤਲਬ ਇਹਨੇ ਪ੍ਰੋਸੈਸ ਕਰਨਾ ਹੋਵੇ ਮਤਲਬ ਤੁਹਾਡੇ ਕੋ ਆਉਣਾ ਕਿ ਕਿਹੜਾ ਕਿਹੜਾ ਮਲ ਰੋਡ ਪੈਂਦਾ ਸਾਰੀ ਮਤਲਬ ਇਹ ਇਹ ਰੋਡ ਪੈਂਦਾ ਜੇ ਗੁਰ ਇਹ ਦੁਕਾਨਾਂ ਦਾ ਪਤਾ ਭੁੱਲਦੇ ਲੱਗ ਨਹੀਂ ਦੀ ਕਿ ਸਾਡੇ ਹਾਂ ਹਾਂ ਸੋ ਇਹ ਸਾਨੂੰ ਸਾਡੇ ਨਾਲ ਆਪਣੇ ਜਿਹੜੇ ਕਰ ਰਹੇ ਨੇ ਗੁਰੂ ਪ੍ਰਵੇਸ਼ ਕਰ ਰਹੇ ਨੇ ਸਾਰਾ ਬਣਾ ਰਹੇ ਨੇ ਓਨਰ ਉਹਨਾਂ ਨਾਲ ਗੱਲਬਾਤ ਕੀਤੀ ਸੋ ਇਹਨਾਂ ਵੱਲੋਂ ਦਾਵਾ ਕੀਤਾ ਜਾ ਰਿਹਾ ਕਿ ਇਸ ਦੇ ਵਿੱਚ ਗੋੜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਜਿਹੜਾ ਇਸਤੇਮਾਲ ਕੀਤਾ ਜਾਂਦਾ ਜਿਹੜਾ ਬਾਹਰ ਮਾਰਕੀਟਾਂ ਦੇ ਵਿੱਚ ਜਾਂ ਭਈਏ ਜਾਂ ਹੋਰ ਜਿਹੜੇ ਲੋਕ ਬਣਾ ਰਹੇ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾ ਰਹੇ ਸੋ ਸਾਡਾ ਦਾਵਾ ਵਾ ਪੈਸੇ ਜਰੂਰ ਆਹੀ ਥੋੜੇ ਦੋ ਚਾਰ ਰੁਪਏ ਵਧ ਆਹੀ ਜਿਹੜਾ ਪਰਚੇਸ ਕੰਢੇ ਆ ਪਰ ਜਿਹੜਾ ਸਾਡੇ ਇਸ ਗੁਰ ਦੇ ਵਿੱਚ ਕੋਈ ਚਾਰਜ ਨਹੀਂ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜਵੀਰ ਸਿੰਘ ਦੇ ਨਾਲ ਗਦਾਸਪੁਰ ਕਲਾਂ ਨਾਲ ਦੇ ਨਾਲ ਹੋਰ ਅਧਿਕਾਰੀ ਮਜੂਰ ਨੇ ਜੋ ਮਾਲਕ ਨੇ ਸਾਰੇ ਪ੍ਰੋਜੈਕਟ ਦੇ ਸਸੀਆ ਭਾਜੀ ਸਸੀਆ ਭਾਜੀ ਕੀ ਭਾਜੀ ਆਪਣਾ ਨੂੰ ਬਲਦੇਵ ਸਿੰਘ ਇਹ ਭਾਜੀ ਕਦੋਂ ਤੋਂ ਜਿਹੜਾ ਮਤਲਬ ਇਹ ਚਲਾ ਰਹੇ ਜਿਹੜਾ ਕੰਮ ਸੈਸ਼ਨ ਇਹ ਦੋ ਤਿੰਨ ਸਾਲ ਤੋਂ ਚਲਾ ਰਹੇ ਨੇ ਔਰ ਜੀ ਸਾਹਿਬ ਰਿਟਾਇਰਮੈਂਟ ਆਏ ਹਾਂ ਜੀ ਬਹੁਤ ਵਧੀਆ ਚੱਕਰ ਵੀ ਆ ਗੁੜ ਵੀ ਆ ਠੀਕ ਠੀਕ ਵਧੀਆ ਮਰਲਬੀ ਨੀ ਇਤਨਾ ਕੰਮ ਕਰਦੇ ਨੇ ਵਿੱਚ ਮਲਾਵਟ ਵਾਲੀ ਕੋਈ ਗੱਲ ਨਹੀਂ ਜਿਵੇਂ ਮਾਰਕੀਟ ਦੇ ਵਿੱਚ ਭਈਆਂ ਵਗਾਰ ਲਾਭ ਵਗਾਰ ਲਾਜਾਂਦਾ ਵੇਚਣਾ ਕਰਦੇ ਹਾਂਜੀ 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 ਬਹੁਤ ਸਰ ਕੱਚਾ ਹੀ ਉਹ ਤੇ 12 ਮਹੀਨੇ ਚਲਾਈ ਜਾਂਦੇ ਤੁਹਾਨੂੰ ਪਤਾ ਉਹ ਕੱਚਾ ਸਾਰਾ ਉਹ ਤੇ ਗੰਦਾ ਗੋੜ ਆਉਂਦੇ ਵੇਖੋ ਉਹਨਾਂ ਦਾ ਗੁੜ ਜਾਂਦੇ ਕਿਹੜੀ ਚੀਜ਼ ਦੀ ਜ਼ਿਆਦਾ ਮਲਾਵਟ ਕਰਨ ਦੇ ਨੇ ਉਹ ਕੈਮੀਕਲ ਬਹੁਤ ਆਉਂਦੇ ਨੇ ਜੀ ਖੰਡ ਬਹੁਤ ਪੈਣ ਦੀ ਸਰ ਖੰਡ ਤਾਂ ਜੀ ਬਹੁਤ ਖੰਡ ਪੈਣ ਦੀ ਹੋਰ ਕੈਮੀਕਲ ਬੜੇ ਮਿਲ ਜਿਆਦੀ ਜੇ ਕਿਸੇ ਕਸਟਮਰ ਨੇ ਪਛਾਣ ਕਰਨੀ ਹੋਵੇ ਕੀ ਮਤਲਬ ਇਹਦੀ ਜਿਹੜੀ ਪਛਾਣ ਕੀਤੀ ਜਾਂਦੀ ਹੈ ਜਾਨ ਸਰਦ ਹੁਣ ਤੇ ਤੁਹਾਨੂੰ ਪਤਾ ਵੀ ਅੱਜ ਕੱਲ ਪੜਾਈ ਦਾ ਯੁੱਗ ਹੈ ਜਿਹੜੇ ਅਫਸਰ ਸਾਹਿਬ ਉਹ ਕਰ ਸਕਦੇ ਪਛਾਣ ਸਾਨੂੰ ਤੇ ਬਹੁਤ ਘੱਟ ਆਉਂਦੀ ਹੈ ਹਾਂਜੀ ਹਾਂਜੀ ਉਹ ਕਰ ਸਕਦੇ ਹੋ ਮਿਲਾਵਟ ਹਰ ਇੱਕ ਚੀਜ਼ ਦਾ ਜਿਵੇਂ ਜਿਵੇਂ ਉਹ ਬਾਂਡਿਆ ਪੈਂਡਿਆ ਜਿਵੇਂ ਚਾਹ ਵਗੈਰਾ ਪਾਉਂਦੇ ਨੇ ਜਾਂ ਕੋਈ ਹੋਰ ਚੀਜ਼ ਪਾਉਂਦੇ ਨੇ ਉਸੇ ਟਾਈਮ ਜਿਹੜਾ ਵਾ ਖਰਾਬ ਹੋ ਜਾਂਦੀ ਮਤਲਬ ਹਾਂਜੀ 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 ਫੁੱਟ ਜਾਂਦੀ ਸਰ ਫੁੱਟ ਜਾਂਦੀ ਫੁੱਟ ਜਾਂਦੀ ਫੁੱਟ ਜਾਂਦੀ ਹਾਂਜੀ ਜਿਹੜਾ ਇਹ ਫੌਜੀ ਸਾਹਿਬ ਵੱਲੋਂ ਬਣਾਇਆ ਜਾਂਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਤੁਸੀਂ ਲਾਗੇ ਬਹਿ ਕੇ ਸਵੇਰ ਤੋਂ ਸ਼ਾਮ ਤੱਕ ਇੱਥੇ ਦੇਖ ਕਿਹ ਚੀਜ਼ਾਂ ਜਿਆਦਾ ਤੇ ਪਰੂ ਨਾਲੋਂ ਤੇ ਐਰ ਕਨ ਨਾਲੋਂ ਕਿਵੇਂ ਕੁਝ ਰਿਸਪੌਂਸ ਮਿਲ ਰਿਹਾ ਬਹੁਤ ਵਧੀਆ ਸਰ ਅੱਗੇ ਨਾਲੋਂ ਜਿਆਦਾ ਮਿਲ ਰਿਹਾ ਆ ਇੱਕ ਬਾਬੇ ਦੀ ਮਿਹਰ ਆ ਬਹੁਤ ਸਾਰੇ ਪੈਸਮਰ ਤੁਹਾਡੇ ਸਾਹਮਣੇ ਆਉਣ ਡੇ ਆ ਤੁਹਾਡੇ ਸਾਹਮਣੇ ਗੱਡੀਆਂ ਰੋ ਰੋ ਜਾਣ ਡੀਆਂ ਮਤਲਬ ਲੋਕਾਂ ਦੀ ਮਤਲਬ ਗੁਰੂ ਨੂੰ ਲੈ ਕੇ ਨਵੀਂ ਤੋਂ ਨਵੀਂ ਡਿਮਾਂਡ ਆਉਂਦੀ ਕਿਸ ਜਿਆਦੀ ਡਿਮਾਂਡ ਕੀ ਆ ਰਹੀ ਡਿਮਾਂਡ ਇਹੋ ਹੀ ਸਾਰੇ ਗੁੜ ਦੀ ਵੀ ਵਧੀਆ ਹੋਣਾ ਚਾਹੀਦਾ ਵੀ ਮਾੜਾ ਨਹੀਂ ਹੋਣਾ ਚਾਹੀਦਾ ਕਿਉਂਕਿ ਜਿਆਦਾ ਮਤਲਬ ਸ਼ਹਿਰੀ ਲੋਕ ਆਏ ਤੇ ਜਾਂ ਉਹ ਮਲਕਾਨ ਦੇ ਬਿਸਕਟ ਵਗੈਰਾ ਟਾਇਪ ਬਣ ਜਾਂ ਕੋਈ ਹੋਰ ਮਲਬੜ ਉਹ ਸਰ ਬੜੇ ਪ੍ਰਕਾਰ ਦੇ ਜਿੱਦਾਂ ਆਪਾਂ ਡੱਬਿਆਂ ਦੇ ਵਿੱਚ ਤਿਆਰ ਕਰ ਕਰ ਵਧੀਆ ਪਿਛੇ ਤੋਂ ਅਸੀਂ ਰੁਕਦੇ ਆ ਨਾ ਆਪਾਂ ਦੋ ਤਿੰਨ ਹੁੰਦੇ ਰ ਉਹਨਾਂ ਡੱਬਿਆਂ ਦੇ ਵਿੱਚ ਪੀਸ ਕਟਕਟ ਬਣਾਏ ਉਹ ਵੀ ਕਰ ਸਕਦੇ ਪਰ ਇਹਨਾਂ ਮੈਂ ਦੋ ਤਿੰਨ ਸਾਲ ਰਿਟਾਇਰਮੈਂਟ ਆਏ ਨੇ ਅਗਲੇ ਤਾਂ ਇਹਨਾਂ ਵੀ ਹੁਣ ਪ੍ਰੋਸੀਜਰ ਕਰ ਦੇਣਾ ਲੋਕ ਕਿਦੋਂ ਤੁਸੀਂ ਵੀ ਜਿਹੜੀਆਂ ਵੈਰਾਈਟੀਆਂ ਜਿਵੇਂ ਬਿਸਕਟ ਆਪ ਵੰਡੀਆਂ ਜਾਂ ਹੋਰ ਜਿਹੜਾ ਡਿਮਾਂਡ ਹੁੰਦੀ ਕਸਟਮ ਜਿੱਦਾਂ ਦੀ ਕਸਟਮਰ ਕਰੇਗਾ ਉਦਾਂ ਡਿਮਾਂਡ ਜਿੱਦਾਂ ਨਹੀਂ ਕਰਨਗੇ ਉਦਾਂ ਦੀ ਚੀਜ਼ ਤਿਆਰ ਕਰਕੇ ਦਵਾਂਗੇ ਮਤਲਬ ਇਕੱਠੇ ਕਿਹੜੇ ਲੋਕ ਨੇ ਮਤਲਬ ਨਹੀਂ ਪਰਚੇਸ ਮਤਲਬ ਇਹਦੇ ਸਮੇਂ ਦੇ ਹਿਸਾਬ ਨਾਲ ਚੱਲਦਾ ਕਿੰਨੇ ਚ ਟਾਈਮ ਚੱਲਦਾ ਮਤਲਬ ਇਹ ਕਿਦੋਂ ਤੋਂ ਮਤਲਬ ਸ਼ੁਰੂਆਤ ਹੁੰਦੀ ਹੈ ਤੇ ਕਿੰਨੇ ਦਿਨ ਤੱਕ ਚੱਲਦਾ ਜਿਹੜਾ ਪਿਛਲਾ ਰਿਜ਼ਲਟ ਹਾਂਜੀ ਸਰ ਹੁਣ ਤੁਹਾਨੂੰ ਪਤਾ ਪਿੱਛੋਂ ਇਹ ਹੋ ਗਿਆ ਨਵੰਬਰ ਤੋਂ ਲੈ ਕੇ ਸ਼ੁਰੂ ਹੋਇਆ ਹੁਣ ਤੁਹਾਨੂੰ ਪਤਾ ਦੋ ਤਿੰਨ ਮਹੀਨੇ ਚੱਲਣਾ ਹੈ ਜਿਆਦਾ ਦੋ ਤਿੰਨ ਹਾਂਜੀ ਹਾਂਜੀ ਉਹ ਤੋਂ ਬਾਅਦ ਜਿੱਦਾਂ ਮਤਲਬ ਕਸਟਮਰ ਲੈ ਜਾਂਦੇ ਕਿਹੜੇ ਮਤਲਬ ਇਕੱਠਾ ਕਰ ਲੈਂਦੇ ਸਟਾਂ ਕਰ ਲੈਂਦੇ ਉਹ ਪਰਵੇਸ਼ ਕਰ ਲੈਂਦੇ ਉਹ ਕਿੰਨਾ ਚਿਰ ਤੱਕ ਇਹਦੀ ਜਿਹੜੀ ਆ ਮਤਲਬ ਮੈਨੂਫੈਕਚਰ ਆ ਉਹ ਖਰਾਬ ਨਹੀਂ ਹੋ ਸਕਦਾ ਸਰ ਉਹ ਖਰਾਬ ਹੁੰਦਾ ਹੀ ਨਹੀਂ ਆ ਵਧੀਆ ਤਰੀਕੇ ਨਾਲ ਰੱਖਿਆ ਕਿ ਕਿਵੇਂ ਮਤਲਬ ਤਰੀਕਾ ਕੀ ਵਧੀਆ ਰੱਖਾਂਦਾ ਨੇ ਸਾਮਾਨ ਮਤਲਬ ਵੀ ਵਧੀਆ ਬਰਤਨ ਸਾਫ਼ ਹੋਏ ਮਿੱਟੀ ਲਾਉਂਦੀਆਂ ਹਨ ਢੋਲੀਆਂ ਨੂੰ ਢੋਲੀਆਂ ਨੂੰ ਮਿੱਟੀ ਲਾਉਂਦੀਆਂ ਜਦਾਂ ਹਵਾ ਨਾ ਪਏ ਉਡਦੇ ਨੇ ਮਰੀਏ ਜਦਾ ਹਣ ਕੋ ਡਰਮੀ ਵਿੱਚ ਵਧੀਆ ਤਿਆਰ ਕਰਕੇ ਉਹ ਹੀ ਨਾ ਹੋ ਕਿਉਂਕਿ ਨਵੀਆਂ ਜਿਹੜੀਆਂ ਮਤਲਬ ਆਂਡੀਆਂ ਨੇ ਪੜੀਆਂ ਲਿਖੀਆਂ ਆਂਡੀਆਂ ਉਹ ਨਹੀਂ ਹੈ ਪੁਰਾਣੇ ਸਸ਼ਟੀਆਂ ਹਾਂ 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 ਨਹੀਂ ਪਤਾ ਲੱਗਦਾ ਪਰ ਪੁਰਾਣੀਆਂ ਜਿਹੜੀਆਂ ਬੀਬੀਆਂ ਹਨ ਉਹਨਾਂ ਨੂੰ ਹਰ ਪਰਾ ਪਤਾ ਪਤਾ ਉਹਨਾਂ ਅਗਲੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਆ ਕੰਨੇ ਦਾ ਹੀ ਨਹੀਂ ਪਤਾ ਤੇ ਤੁਸੀਂ ਗੁੜ ਦਾ ਸਾਂਭਣਾ ਕਿ ਇਹ ਜਿਹੜੀ ਤੁਸੀਂ ਜਿਹੜਾ ਇਸ ਟਾਈਮ ਯੂਜ਼ ਕਰ ਰਹੇ ਕਿਹੜਾ ਬੀਜ ਯੂਜ਼ ਕਰ ਰਹੇ ਆ ਦੱਸ ਕਹਿੰਦਾ ਜਰਾ ਇਹ ਸਰ ਹਰ ਜਿਹੜਾ ਵਧੀਆ ਵਾ ਜਿਹੜਾ ਵਧੀਆ ਮਰ ਗੁੜ ਪੈਂਦਾ 85 81 ਵਧੀਆ ਜਿਹੜਾ ਕਸਟਮਰ ਵਧੀਆ ਮਰ ਚਾਹੁੰਦਾ ਚਾਹੁੰਦਾ ਉਹ ਜਿਹੜਾ ਔਰ ਇਹ ਸਰ ਜਿੱਦਾਂ ਮਤਲਬ ਮਤਲਬ ਕਿਨੇ ਉਹ ਇਹਨੂੰ ਪਰਚੇਸ ਕਰਨਾ ਹੋਵੇ ਤੇ ਮਤਲਬ ਕਿ ਕਿਸ ਰੋਡ ਦੇ ਉੱਤੇ ਮਤਲਬ ਆ ਕੇ ਕਸਟਮਰ ਇਹਨੂੰ ਪਰਚੇਸ ਇਹ ਡੇਰਾ ਬਾਬਾ ਨਾਨਕ ਰੋਡ ਆ ਹਾਂ ਜੀ ਠਾਕੁਰ ਰਤਨ ਸਿੰਘ ਸੀਮੈਂਟ ਸਟੋਰ ਹਾਂ ਜੀ ਉਹਨਾਂ ਤੋਂ ਆਣ ਕੇ ਪਰਚੇਰ ਕਰ ਸਕਦੇ ਆ ਜੀ ਇਹ ਤੋਂ ਇਧਰ ਆਪਣੇ ਡੇਰਾ ਬਾਬਾ ਨਾਨਕ ਜਿਹੜਾ ਇਧਰ ਗਰਦਾਸਪੁਰ ਵਾਲਾ ਕਸਟਮਰ ਨੇ ਉਹ ਉਹ ਵੀ ਤੇਰੇ ਰੋਡ ਤੇ ਉਹ ਵੀ ਇਸ ਡੇਰਾ ਬਾਬਾ ਨਾਨਕ ਰੋਡ ਹੀ ਆ ਇਹ ਲਿੰਕ ਰੋਡ ਹਾਂ ਜੀ ਹਾਂ ਜੀ ਲਿੰਕ ਰੋਡ ਠੀਕ ਕਲਾਨੌਰ ਸਾਡੇ 5 ਕਿਲੋ ਕਿਲੋ ਮੀਟਰ ਰਾਈਸ ਕਲਾਨੌਰ ਵੀ ਕਹਿ ਜਾਂਦੇ ਡੇਰਾ ਬਾਬਾ ਨਾਨਕ ਰੋਡ ਲੱਗਦਾ ਸੀ ਵੀ ਡੇਰਾ ਬਾਬਾ ਨਾਨਕ ਨਾਲੇ ਹਲਕਾ ਸਾਡੇ ਠੀਕ ਇਹ ਖੁਦ ਜਾਨੀ ਕਸਟਮਰ ਆ ਕੇ ਤੁਹਾਡੇ ਕੋਲ ਬਹਿ ਕੇ ਇੱਥੇ ਬਣਾ ਕੇ ਬੈਠ ਕੇ ਬਣਾ ਕੇ ਹਾਂਜੀ ਹਾਂਜੀ ਲੱਗ ਗਏ ਬਹਿ ਕੇ ਵੇਖੋ ਪੱਤਾ ਤੁਹਾਨੂੰ ਪੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਦੀਆਂ ਨੇ ਲੱਗ ਗਏ ਬਹਿ ਕੇ ਜਿਹੜੀ ਪੱਤ ਦਾ ਕਹਿਣਗੇ ਉਹ ਪੱਤ ਦਾ ਗੁੱਡ ਮਿਲ ਜੇ ਕਿੰਨੀਆਂ ਪੱਤਾਂ ਜਿਹੜੀਆਂ ਤੁਹਾਡੀ ਚ ਲਾ ਦਿੰਦੇ ਜੀ ਸੱਤ ਵੀ ਲੱਗ ਜਾਣੀਆਂ ਅੱਠ ਵੀ ਨੌ ਵੀ ਤੁਹਾਨੂੰ ਪੜਾ ਸਵੇਰੇ ਹਿਸਾਬ ਨਾਲ ਜੇ 10 ਵੀ ਹੋ ਜਾਂਦੀ ਹੈ ਮੈਂ ਇੱਕ ਬਤ ਨੂੰ ਜਿਹੜਾ ਕਿੰਨਾ ਟਾਈਮ ਲੱ ਇੱਕ ਘੰਟਾ ਲੱਗ ਜਾਂਦਾ ਪੂਰਾ ਹਾਂਜੀ ਠੀਕ ਹੈ ਇੱਕ ਘੰਟਾ ਪੂਰਾ ਲੱਗਦਾ ਸਰ ਸੋ ਇਹ ਸਾਨੂੰ ਸਾਡੇ ਨਾਲ ਇਸ ਜਿਹੜੇ ਪ੍ਰੋਜੈਕਟ ਦੇ ਮਾਲਕ ਜਿਨ੍ਹਾਂ ਨੇ ਗੱਲਬਾਤ ਕੀਤੀ ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ ਦਿੱਤੀ ਮੈਂ ਤੁਹਾਡਾ ਆਪਣਾ ਨਾ ਪ੍ਰੀਸ਼ ਕੋਜੀ ਨਾਲ ਭਾਜੇ ਹਾਂ ਜੀ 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 ਬਣੇ ਲੜਾ ਬਾਹਰ ਆ ਜਾਓ ਇੱਕ ਵਾਰੀ ਜਤੀ ਆਓ ਉਹ ਬੜਾ ਮਾੜੀ ਆ। ਨਾ ਕਾਹਨ ਹਾ ਇਹ ਇਸੇ ਮਾੜੀ ਸੁਹਾ ਹੋ 15 ਰੈਕਟਰੀ ਏਡ ਹੋਇਆ ਦਾ ਉਹਨਾਂ ਨੇ ਕੱਲ ਨੂੰ ਕਾਲੇ ਨੂੰ ਲੋ ਟੱਡੇ ਵਾਲੀ ਗੱਲ ਲਾਉਲੀ ਹੈ ਨਾ ਇਹ ਲੱਕੜੀ ਸੇਕੀ